ਮੈਂ ਕੋਡੀਗਰ ਦਾ ਬਰਿਆਰ ਮੈਂ ਭਾਈ ਦਿੱਲੀ ਤੋਂ ਜਾਂਦਾ ਮੇਰੀ ਫਲਾਈਟ ਹੀ ਸਪੈਨ ਦੀ ਤੇ ਜਦ ਮੈਂ ਫਗਵਾੜੇ ਕੋਲ ਭਜੀ ਗਿਆ ਤੇ ਉੱਥੋਂ ਡਰਾਈਵਰ ਨੇ ਬਣੀ ਤੇ ਹੋਇਆ ਉਸ ਤੋਂ ਬਾਅਦ ਭਾਈ ਮੇਰਾ ਬੈਗ ਜਦਾਂ ਗੱਡੀ ਦੇ ਵਿੱਚ ਹੀ ਚੱਕ ਕੇ ਉੱਤੇ ਰੱਖਦਾ ਮੈਨੂੰ ਨਹੀਂ ਪਤਾ ਵੀ ਡਰਾਈਵਰ ਨੇ ਇਦਾਂ ਕੁਝ ਕੀਤਾ ਜਾਂ ਕਿਦਾਂ ਮੇਰਾ ਬੈਗ ਦੇਖ ਕੇ ਇਦਾਂ ਆਪ ਕੋ ਦਸ ਕਿਲੋ ਮੀਟਰ ਅੱਗੇ ਜਾ ਕੇ ਬੰਗਿਆਣੀ ਸਾਈਡ ਨੂੰ ਤੇ ਉਹਦੇ ਵਿੱਚ ਮੇਰੇ ਜਿੱਦਾ ਭਾਈ ਜਰੂਰੀ ਡਾਕੂਮੈਂਟ ਹੀ ਪਾਸਪੋਰਟ ਹੀ ਰਾਈਟ ਸੀ ਉਹ ਮੇਰੇ ਸਾਰੇ ਕਾਰਡ ਵਗੈਰਾ ਹੀ ਪੈਸੇ ਜਿਹਦਾ ਇੰਡੀਅਨ ਪੈਸੇ ਹੀ ਯੂਰੋ ਵਗੈਰਾ ਸਾਰਾ ਕੁਝ ਵਿੱਚ ਸੀ ਤਾਂ ਮੈਨੂੰ ਉਹ ਤਾਂ ਪੈਸੇ ਦੀ ਕੋਈ ਚੱਕਰ ਨਹੀਂ ਪਈ ਨਾਮ ਨਾਲ ਪੈਸੇ ਚਾਹੀਦੇ ਆ ਮੈਨੂੰ ਇਹ ਆ ਗਈ ਪਈ ਮੇਰੇ ਡਾਕੂਮੈਂਟ ਮਿਲ ਜਾਣਾ ਜਿਹੜਾ ਵੀ ਮੇਰਾ ਭਰਾ ਮੈਨੂੰ ਮੇਰੇ ਡਾਕੂਮੈਂਟ ਦਿੰਦਾ ਵਾ ਮੈਂ ਆਪਣੇ ਵੱਲੋਂ ਉਹਨੂੰ 10000 ਰੁਪਏ ਦਊਂਗਾ ਉਹ ਬੰਦੇ ਦਾ ਮੈਂ ਕੋਈ ਨਾਂ ਨਹੀਂ ਸਾਹਮਣੇ ਕਰੂੰਗਾ ਜੇ ਕੋਈ ਗੁੱਪਤ ਰੱਖਣਾ ਚਾਹੁੰਦਾ ਤੇ ਮੈਂ ਗੁੱਪਤੀ ਰੱਖੂੰਗਾ ਤੇ ਜਿੰਨੂੰ ਵੀ ਮੇਰੇ ਭਰਾ ਨੂੰ ਕਦੇ ਮਿਲੇ ਹੋਣਾ ਤੇ ਮੇਰ ਨਾਲ ਜਰੂਰ رابطہ ਕਰੇ ਮੇਰਾ ਨੰਬਰ ਹੈ ਜੀ 0034602117098 0034602117098 ਮੇਰਾ WhatsApp ਚੱਲਦਾ ਜੀ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਕਾਲ ਕਰ ਸਕਦੇ ਆ ਬਹੁਤ ਬਹੁਤ ਮਿਹਰਬਾਨੀ ਬਈ ਸਾਰਿਆਂ ਦੀ